ਮੂਸੇਵਾਲਾ ਦਾ ਵੀ ਇਹਨਾਂ ਨੇ ਆਦਮਕਾਦ ਬੁੱਤ ਤਿਆਰ ਕੀਤਾ, ਬਿਲਕੁਲ ਇਨ ਬਿਨ, ਜਿਹੜਾ ਕਿ ਹੱਥ ਦੇ ਵਿੱਚ ਮਾਈਕ ਤੱਕ ਵੀ ਫੜਿਆ। ਸਟੈਚੂ ਜਿਹੜਾ ਹਾਥੀ ਦਾ ਵੀ ਬਣਿਆ ਹੋਇਆ ਤੇ ਇਧਰ ਖੂਹ ਦਾ ਵੀ ਇੱਕ ਡਿਜ਼ਾਈਨ ਬਾਈ ਹੁਣਾਂ ਨੇ ਵੈਸੇ ਤਿਆਰ ਕੀਤਾ ਆਰਟ ਗੈਲਰੀ ਦੇ ਤੌਰ ਤੇ। ਨਮੂਨਾ ਕਿਸੇ ਦਾ ਦੇਖੋ, ਹੁਣ ਇਧਰ ਮਾਤਾ ਜੀ ਹੁਣੀ ਨੇ, ਇਧਰ ਆ ਬਾਪੂ ਜੀ ਹੁਣਾਂ ਦਾ ਬੁੱਤ ਬਣਿਆ ਹੋਇਆ ਇਨ ਬਿਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਤੇ ਅੱਜ ਆਪਾਂ ਖੜੇ ਹੋਏ ਆ ਮੋਗਾ ਜ਼ਿਲ੍ਹਾ ਦੇ ਪਿੰਡ ਮਾਣੂਕੇ ਗਿੱਲ ਦੇ ਵਿੱਚ, ਤੇ ਇੱਥੇ ਆਰਟਿਸਟ ਇਕਬਾਲ ਸਿੰਘ ਹੁਣਾਂ ਕੋਲੇ ਅੱਜ ਅਸੀਂ ਪਹੁੰਚੇ ਆ, ਜਿਨ੍ਹਾਂ ਦੇ ਹੱਥ ਵਿੱਚ ਇੱਕ ਇਹੋ ਜਿਹਾ ਜਾਦੂ ਹੈ ਵੀ ਜਿਉਂਦੇ ਜਾਗਦੇ ਬੰਦੇ ਦਾ ਬੁੱਤ ਬਣਾ ਦਿੰਦੇ ਨੇ। ਜਾਦੂਗਰ ਸ਼ਬਦ ਮੈਂ ਐਸ ਕਰਕੇ ਵਰਤਦਾ ਪਿਆ ਕਿਉਂਕਿ ਇਹ ਇੱਕ ਆਰਟਿਸਟ ਨੇ, ਆਦਮਕਾਦ ਬੁੱਤ ਬਣਾਉਂਦੇ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿਵੇਂ ਸਾਰਾ ਸਿਸਟਮ ਤਿਆਰ ਕਰਦੇ ਨੇ, ਤੇ ਆਰਟ ਗੈਲਰੀ ਵੀ ਉਹਨਾਂ ਨੇ ਬਣਾਈ ਹੋਈ ਹੈ। ਸਾਰੀ ਇੱਕ ਚੀਜ਼ ਜਿਹੜੀ ਆਪਾਂ ਹਰ ਇੱਕ ਚੀਜ਼ ਕੱਲੀ ਕੱਲੀ ਤੁਹਾਨੂੰ ਦਿਖਾਵਾਂਗੇ, ਤੇ ਭਾਜੀ ਹੁਣਾਂ ਨਾਲ ਗੱਲਬਾਤ ਵੀ ਕਰਦੇ ਆਂ ਵੀ ਕੀ ਸਾਰਾ ਹਿਸਾਬ ਕਿਤਾਬ ਹੈ, ਕਿਵੇਂ ਕੰਮ ਕਰਦੇ ਨੇ ਹਨਾ, ਕੀ ਟਾਈਮ ਲੱਗਦਾ, ਤੇ ਜੇ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਆਦਮਕਾਦ ਬੁੱਤ ਤਾਂ ਉਹ ਵੀ ਕਰਾ ਸਕਦੇ ਹੋ। ਤੇ ਆਪਾਂ ਬਾਈ ਜੀ ਹੁਣਾਂ ਦੇ ਕੋਲ ਲੈ ਕੇ ਚੱਲਦੇ, ਕਰਦੇ ਆਂ ਸਾਰੀ ਗੱਲਬਾਤ। ਇੱਕ ਵਾਰੀ ਸਤਨਾਮ ਸਿੰਘ ਜੀ ਇੱਧਰ ਨੇੜੇ ਤੋਂ ਸ਼ਾਟ ਲਓ ਜੀ ਇਹਨਾਂ ਦਾ। ਇਹ ਹੁਣ ਇੱਕ ਜਿਹੜਾ ਸਟੈਚੂ ਤਿਆਰ ਕੀਤਾ ਹੋਇਆ, ਵੈਸੇ ਜਦੋਂ ਅਸੀਂ ਦੂਰੋਂ ਆਏ ਸੀ ਨਾ, ਨੇੜੇ ਕੀਤਾ ਸੀ ਐਂਟਰ, ਤੇ ਬਾਈ ਜੀ ਹੁਣਾਂ ਕੋਲ ਅਸੀਂ ਆਉਣ ਲੱਗੇ ਸੀ ਤਾਂ ਅਸੀਂ ਕਿਹਾ ਵੀ ਸ਼ਾਇਦ ਲੱਗਦਾ ਕਿ ਕੋਈ ਬੈਠਾ ਹੋਇਆ, ਕਿ ਦੋ ਇਨਸਾਨ ਜਿਵੇਂ ਇੱਕ ਫੀਮੇਲ ਸੀ ਤੇ ਇੱਕ ਮੇਲ ਕਿ ਬੈਠੇ ਹੋਏ ਨੇ। ਫਿਰ ਜਦੋਂ ਅਸੀਂ ਨੇੜੇ ਆ ਕੇ ਦੇਖਿਆ ਜਾਂ ਇਹਨਾਂ ਦੀ ਟੀਮ ਦੇ ਮੈਂਬਰ ਨੂੰ ਪੁੱਛਿਆ ਤੇ ਉਹ ਕਹਿੰਦੇ ਨਹੀਂ ਜੀ, ਉਹ ਬੁੱਤ ਹੀ ਬਣੇ ਹੋਏ ਨੇ, ਬਾਈ ਹੁਣੀ ਇਕੱਲੇ ਨੇ, ਤੁਸੀਂ ਜਾ ਸਕਦੇ ਹੋ। ਤੇ ਇੰਨਾ ਭੁਲੇਖਾ ਪੈਂਦਾ, ਇਨ ਬਿਨ ਭਿੰਨ ਚੀਜ਼ ਤਿਆਰ ਕਰਦੇ ਨੇ, ਸਿਰਫ ਇੱਕ ਜਾਨ ਪਾਉਣੀ ਬਾਕੀ ਰਹਿ ਜਾਂਦੀ ਹੈ, ਐਂ ਲੱਗਦਾ ਵੀ ਹੁਣ ਵੀ ਬੋਲੇ, ਹੁਣ ਵੀ ਬੋਲੇ। ਤੇ ਆਜੋ ਬਾਈ ਹੁਣਾਂ ਕੋਲੇ ਆਪਾਂ ਲੈ ਕੇ ਚੱਲਦੇ ਹਾਂ। ਬਾਈ ਇਕਬਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਕੰਮ ਕਰੀ ਜਾਂਦੇ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਿਹਤਾਂ ਕਾਇਮ ਜੀ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਜੀ ਆਇਆਂ ਨੂੰ।
ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ। ਕੋਈ ਨਹੀਂ, ਵੈਸੇ ਤੁਸੀਂ ਕੰਮ ਕਰਦੇ ਹੋ, ਅਸੀਂ ਕੀਤਾ ਤਾਂ ਤੁਹਾਨੂੰ ਤੰਗ ਹੀ ਹੈ, ਤੇ ਪਰ ਤੁਹਾਡਾ ਟਾਈਮ ਆਪਾਂ ਬਹੁਤਾ ਨਹੀਂ ਲੈਣਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ
ਅੱਛਾ ਬਾਈ ਜੀ, ਇਹ ਜਿਹੜੀ ਕਲਾ, ਵੈਸੇ ਤਾਂ ਕਹਿੰਦੇ ਨੇ ਸਿਆਣੇ ਵੀ ਜਿਹੜੀ ਕਲਾ ਤਾਂ ਹੁੰਦੀ ਕੁਦਰਤ ਵੱਲੋਂ, ਤੇ ਇਹਦੇ ਵਿੱਚ ਇਸ ਨੂੰ ਤਰਾਸ਼ਿਆ ਤਾਂ ਜਾ ਸਕਦਾ ਪਰ ਪੈਦਾ ਨਹੀਂ ਕੀਤੀ ਜਾ ਸਕਦੀ।
ਹਾਂਜੀ ਹਾਂਜੀ ਬਾਈ।
ਤੇ ਜਿਵੇਂ ਇਸ ਕੰਮ ਦੇ ਵਿੱਚ ਤੁਸੀਂ ਜਿਹੜੀ ਟ੍ਰੇਨਿੰਗ ਵਗੈਰਾ ਜਿਨ੍ਹਾਂ ਤੋਂ ਲਈ ਆ, ਕਿ ਤੁਹਾਡਾ ਆਪਣੇ ਤੌਰ ਤੇ ਇਹ ਕੰਮ ਜਿਹੜਾ ਸਟਾਰਟ ਕੀਤਾ ਗਿਆ?
ਇਹ ਨਾ ਬਾਈ ਜੀ, ਜਿਹੜੀ ਕਲਾ ਹੁੰਦੀ ਹੈ, ਆਰਟ ਹੁੰਦੀ ਹੈ, ਇਹ ਬੰਦੇ ਦੇ ਅੰਦਰ ਨਾ ਕੁਦਰਤ ਦੀ ਅਹ, ਰੱਬ ਦੀ ਦੇਣ ਹੁੰਦੀ।
ਹਾਂਜੀ, ਹੂੰ ਹੂੰ
ਕੁਰਸੀ ਲੈ ਲਓ ਤੁਸੀਂ, ਤੇ ਇਹ ਹੁੰਦੀ ਆ ਕੁਦਰਤ ਦੀ ਰੱਬ ਦੀ ਦੇਣ।
ਦੇਣ ਹੁੰਦੀ। ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਨੂੰ ਓਕੇ ਰਿਪੋਰਟ। ਹਾਂਜੀ,
ਪ੍ਰਮਾਤਮਾ ਵੱਲੋਂ ਨਾ ਕਿਸੇ ਬੰਦੇ ਦੇ ਵਿੱਚ ਇੱਕ ਜਿਵੇਂ ਆਪਾਂ ਕਹਿ ਦਈਏ ਵੀ ਚਿੱਪ ਫਿੱਟ ਕੀਤੀ ਹੁੰਦੀ ਹੈ, ਸੌਫਟਵੇਅਰ ਹੀ ਹੁੰਦਾ ਇਹ।
ਹਾਂ, ਕੁਦਰਤੀ ਤੌਰ ਤੇ ਲੱਗਾ ਸੌਫਟਵੇਅਰ ਸ਼ੁਰੂ ਤੋਂ ਹੀ ਹੁੰਦਾ ਨਾਲ ਹੀ।
ਹਾਂ, ਸ਼ੁਰੂ ਤੋਂ ਹੁੰਦਾ। ਜੇ ਤਾਂ ਇਹਨੂੰ ਪਹਿਚਾਣ ਲਈਏ, ਬਾਹਰ ਕੱਢ ਲਈਏ, ਤਾਂ ਸਿੱਧੇ ਪਾਸੇ ਲਾ ਲਈਏ, ਤਾਂ ਕੰਮ ਕਰਨ ਲੱਗ ਜਾਈਏ ਤਾਂ ਸਹੀ ਹੈ।
ਹਾਂਜੀ, ਠੀਕ ਹੈ, ਹੂੰ
ਕਈ ਵਾਰੀ ਕਲਾ ਬੰਦੇ ਨੂੰ ਪੁੱਠੇ ਪਾਸੇ ਵੀ ਲੈ ਜਾਂਦੀ ਹੈ।
ਲੈ ਜਾਂਦੀ ਹੈ ਬਿਲਕੁਲ ਤੁਹਾਡੀ ਗੱਲ।
ਤੇ ਇਉਂ ਆ ਵੀ ਕਲਾ ਨੂੰ ਹਮੇਸ਼ਾ ਜੇ ਪ੍ਰਮਾਤਮਾ ਨੇ ਤੁਹਾਨੂੰ ਕਲਾ ਦਿੱਤੀ ਹੈ, ਉਹਨੂੰ ਵਧੀਆ ਪਾਸੇ ਲਾਓ।
ਹੂੰ ਠੀਕ,
ਦੂਸਰੀ ਗੱਲ ਇਹ ਹੈ ਬਈ, ਜੇ ਆਪਾਂ ਕੰਮ ਕਹਿੰਦੇ ਵੀ ਕੰਮ ਕਿੱਥੋਂ ਸਿੱਖਿਆ ਆ ਜਾਂਦੇ, ਜਿਹੜੀ ਕਲਾ ਹੈਗੀ ਆ ਪ੍ਰਮਾਤਮਾ ਨੇ ਦੇਣ ਦਿੱਤੀ ਹੈ, ਉਹ ਤਾਂ ਆਪ ਹੀ ਅੰਦਰੋਂ ਫੁੱਟ ਪੈਂਦੀ ਹੁੰਦਾ।
ਹੂੰ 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 ਹਾਂਜੀ ਹਾਂਜੀ, ਆ ਬੰਦਾ
ਮਾਮੂਲੀ ਜਿਵੇਂ ਕਹਿੰਦੇ ਬੂਟੇ ਨੂੰ ਪਾ- ਬੀਜ ਨੂੰ ਪਾਣੀ ਦੇਣਾ ਤੇ ਬੀਜ ਨੇ ਫੁੱਟ ਬਸ।
ਹਾਂਜੀ, ਉਹਨੇ ਫੋਟੀ ਪੈ ਬਸ ਥੋੜਾ ਬੋਲਾ ਤਰਾਸ਼ਣ ਦੀ ਲੋੜ ਹੁੰਦੀ।
ਹਾਂ, ਤਰਾਸ਼ਣ ਦੀ ਲੋੜ।
ਅੱਛਾ, ਤੇ ਕਿੰਨੇ ਕੁ ਟਾਈਮ ਤੋਂ ਪਿਛਲੇ ਤੋਂ ਆਪਾਂ ਇਹ ਕਿੰਨੇ ਕੁ ਸਾਲਾਂ ਤੋਂ ਕੰਮ ਕਰਦੇ ਪਏ ਹਾਂ ਇੱਥੇ?
ਮੈਨੂੰ ਵੀਰੇ ਮੈਂ ਇਹ ਕਹਿ ਸਕਦਾ ਜਦੋਂ ਤੋਂ ਮੈਂ ਪ੍ਰੋਫੈਸ਼ਨਲ ਕੰਮ ਸ਼ੁਰੂ ਕੀਤਾ, ਤਕਰੀਬਨ ਮੈਨੂੰ ਪੱਚੀ ਸਾਲ ਹੋ ਗਏ।
ਹਾਂਜੀ, ਪੱਚੀ ਸਾਲਾਂ ਤੋਂ ਤੁਸੀਂ ਇਹ ਜਿਹੜਾ ਕੰਮ ਕਰ ਰਹੇ।
ਹਾਂ, ਕਰ
ਤੇ ਜਿਵੇਂ ਇਹ ਹੁਣ ਤਸਵੀਰਾਂ ਜਿਹੜੇ ਆਰਟ ਤਿਆਰ ਤੁਸੀਂ ਕੀਤੇ ਹੋ ਹਨਾ, ਮਾੜਾ ਜਿਹਾ ਸਤਨਾਮ ਸਿੰਘ ਜੀ, ਜਿਵੇਂ ਆ ਇੱਕ ਹਨਾ ਫੀਮੇਲ ਲੇਡੀਜ਼ ਦਾ ਤੁਸੀਂ ਹੂਬਹੂ ਬੁੱਤ ਤਿਆਰ ਕੀਤਾ, ਇਹ ਫਿਰ ਜਿਵੇਂ ਆਰਡਰ ਵਗੈਰਾ ਤੇ ਤਿਆਰ ਕਰਦੇ ਹੋ ਜਾਂ ਕੋਈ ਖਾਸ ਸੈਲੀਬ੍ਰਿਟੀ ਦਾ ਤਿਆਰ ਕਰਦੇ ਹੋ ਕਿ ਕੋਈ ਵੀ ਚਾਹਵੇ ਤੁਹਾਡੇ ਤੱਕ ਪਹੁੰਚ ਕਰਕੇ ਬਣਵਾ ਸਕਦਾ?
ਹਾਂ ਹਾਂ ਨਹੀਂ ਦੇਖੋ ਵੀਰੇ, ਪਹੁੰਚੋ ਤਾਂ ਫਿਰ ਬਹੁਤ ਜ਼ਿਆਦਾ ਕੰਮ ਹੋ ਜੂ।
ਹਾਂਜੀ,
ਅਸੀਂ ਫੋਨ ਤਾਂ ਬਹੁਤ ਆਉਂਦੇ ਆ, ਅਸੀਂ ਤਕਰੀਬਨ ਇਹ ਸਿੱਖਿਆ ਦਿੰਦੇ, ਇੱਕ ਤਾਂ ਅਸੀਂ ਛੋਟੀ ਉਮਰ ਦੇ ਵਿੱਚ ਸਟੈਚੂ ਨਹੀਂ ਤਿਆਰ ਕਰਦੇ ਵੀ ਜਾਂ ਤਾਂ ਬਜ਼ੁਰਗਾਂ ਦਾ ਜਾਂ ਕੋਈ ਮੋਹਤਵਾਰ ਬੰਦੇ ਆ ਜਾਂ ਕੋਈ ਸ਼ਹੀਦਾਂ ਦਾ ਹੋ ਗਿਆ, ਜਾਂ ਜਿਨ੍ਹਾਂ ਨੇ ਸਾਡੇ ਸਮਾਜ ਦੀ ਦੇਸ਼ ਦੀ ਖਾਤਰ ਕੁਛ ਨਾ ਕੁਛ ਦੇਣ ਦਿੱਤੀ, ਉਹਨਾਂ ਦਾ ਸਟੈਚੂ ਬਣਾਉਣਾ ਚਾਹੀਦਾ ਜੀ।
ਠੀਕ ਹੈ, ਹਾਂਜੀ ਹਾਂਜੀ, ਉਹਨਾਂ ਦਾ ਹੀ ਸਟੈਚੂ ਬਣਾਉਣਾ ਚਾਹੀਦਾ।
ਹਾਂਜੀ
ਬਿਲਕੁਲ ਸਹੀ ਗੱਲ ਹੈ ਤੁਹਾਡੀ। ਤੇ ਜੇ ਆਪਾਂ ਸਮੇਂ ਦੀ ਗੱਲ ਕਰੀਏ, ਮੰਨ ਲਓ ਵੀ ਜਿਵੇਂ ਹੁਣ ਇਹਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਕੋਈ ਸਮਾਂ ਮਿੱਥ ਹੁੰਦਾ ਵੀ ਦਸ ਦਿਨ, ਵੀਹ ਦਿਨ, ਮਹੀਨਾ, ਕਿ ਐ ਕੋਈ ਇਹੋ ਜਿਹੀ ਕੋਈ ਸਿਸਟਮ ਨਹੀਂ ਹੈ ਨਾ ਕੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹਦਾ ਪ੍ਰੋਸੈਸਿੰਗ ਟਾਈਮ ਤਿੰਨ ਮਹੀਨਿਆਂ ਦਾ ਜੀ।
ਅੱਛਾ, ਤਿੰਨ ਮਹੀਨੇ ਦੇ ਵਿੱਚ,
ਤਿੰਨ ਮਹੀਨੇ, ਢਾਈ ਮਹੀਨੇ ਲੱਗਣੇ ਹੀ ਲੱਗਣੇ,
ਢਾਈ ਤੋਂ ਤਿੰਨ ਮਹੀਨੇ ਜਿਹੜੇ ਇਹਨਾਂ ਤੇ ਲੱਗਣੇ ਹੀ ਲੱਗਣੇ ਹਰ ਇੱਕ ਬੁੱਤ ਦੇ ਵਿੱਚ।
ਲੱਗਣੇ ਹੀ ਲੱਗ ਹੂੰ।
ਤੇ ਇਨਸਾਨਾਂ ਤੋਂ ਇਲਾਵਾ ਵੀ ਆਪਾਂ ਸਟੈਚੂ ਜਿਹੜੇ ਉਹ ਰੈਡੀ ਕਰਦੇ ਆ ਕਿਸੇ ਹੋਰ ਹਨਾ, ਜਿਵੇਂ ਜਾਨਵਰ ਮੈਂ ਦੇਖਿਆ ਇੱਥੇ ਜਾਨਵਰ ਵੀ ਆ, ਬਲਦ ਆ ਤੇ ਹੋਰ ਕੰਗਾਰੂ ਸੀ ਅੰਦਰ ਪਿਆ ਸੀ ਦੇਖਿਆ। ਇਹ ਚੀਜ਼ਾਂ ਜਿਹੜੀਆਂ ਫਿਰ ਇਹ ਆਰਡਰ ਤੇ ਆ ਕਿ ਇਹ?
ਨਹੀਂ, ਇਹ ਤਾਂ ਦੇਖੋ ਜੀ, ਜਿਹੜੇ ਕੁਦਰਤੀ ਜਿਹੜੇ ਜੰਗਲੀ ਜਾਨਵਰ, ਜਿਹੜੇ ਕੁਛ ਜਾਨਵਰ ਇਸ ਵਕਤ ਆਪਣੇ ਕੋਲ ਹੈ ਨਹੀਂ, ਅਸੀਂ ਉਹਨਾਂ ਨੂੰ ਤਿਆਰ ਕਰਦੇ ਰਹਿੰਦੇ, ਕਿਉਂਕਿ ਉਹ ਸਾਡੇ ਵਿਰਸੇ ਤੇ ਨੇ, ਪੁਰਾਤਨ ਜਾਨਵਰ ਆ ਜਾਂਦੇ ਆ, ਉਹ ਤਿਆਰ ਕਰਦੇ ਹੀ ਕਰਦੇ।
ਹਾਂਜੀ, ਹੂੰ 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 ਅੱਛਾ, ਉਹ ਆਪਣਾ ਸ਼ੌਂਕ ਆ ਵੀ ਇਹਨੂੰ ਆਪਾਂ ਕਰਦੇ ਕਰਦੇ ਇਹਨੂੰ ਤੁਸੀਂ ਐਜ ਏ ਸ਼ੌਂਕ ਦੇ ਨਾਲ ਹੀ ਮਤਲਬ ਕੰਮ ਕਰਦੇ ਹੋ ਹਨਾ?
ਹਾਂਜੀ ਹਾਂਜੀ ਹਾਂ, ਉਹਦਾ ਦੇਖੋ ਸ਼ੌਂਕ ਤੋਂ ਬਿਨਾਂ ਆਰਟ ਹੁੰਦੀ ਨਹੀਂ ਗੀ।
ਨਹੀਂ, ਜਿਵੇਂ ਆਪਾਂ ਕਹਿ ਲਈਏ ਵੀ ਐਜ ਏ ਬਿਜ਼ਨਸ ਤੁਸੀਂ ਇਸ ਚੀਜ਼ ਨੂੰ ਘੱਟ ਲੈਂਦੇ ਹੋ ਹਨਾ, ਤੇ ਸ਼ੌਂਕ।
ਇਹ ਵੀ ਜੇ ਤੁਹਾਡਾ ਸ਼ੌਂਕ ਹੈ ਨਾ, ਜੇ ਤੁਹਾਡਾ ਸ਼ੌਂਕ ਉਹ ਕਿੱਤਾ ਬਣਦੇ, ਬਿਜ਼ਨਸ ਆਟੋਮੈਟਿਕ ਹੀ ਬਣ ਜਾਂਦਾ, ਕਿਉਂਕਿ ਉਹ ਤੇ ਮਨ ਨਾਲ ਦਿਲ ਨਾਲ ਕੰਮ ਹੁੰਦਾ, ਉਹ ਤਾਂ ਬਣ ਹੀ ਜਾਂਦਾ ਜੀ।
ਹਾਂ ਹਾਂ, ਉਹ ਤਾਂ ਆਟੋਮੈਟਿਕ ਬਣ ਹੀ ਜਾਣਾ। ਹੂੰ ਹੂੰ ਹਾਂਜੀ। ਤੇ ਇਹ ਲੋਕੇਸ਼ਨ ਜਿਹੜਾ ਗਿੱਲ ਮਾਣੂਕੇ ਕੇ ਪਿੰਡ ਆ, ਇਹ ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ ਤੇ ਇੱਕ ਬੰਨੇ ਨੂੰ ਬਾਘਾ ਪੁਰਾਣਾ
ਹਾਂਜੀ, ਇੱਧਰ ਬਾਘਾ ਪੁਰਾਣਾ, ਇੱਧਰ ਨਿਹਾਲ ਸਿੰਘ ਵਾਲਾ, ਤੇ ਆਪਾਂ ਤਕਰੀਬਨ ਪਿੰਡ ਦੇ ਕੋਲ ਹੀ ਬੈਠੇ, ਮਸਜਿਦ ਆਪਣੇ ਮਦਰਸਾ ਉਹਦੇ ਕੋਲ ਹੀ ਆਪਾਂ ਬੈਠੇ ਹਾਂ ਜੀ, ਮਾਣੂਕੇ ਗਿੱਲ ਪਿੰਡ ਦੇ ਵਿੱਚ।
ਤੇ ਇਧਰ ਨੂੰ ਨਿਹਾਲ ਸਿੰਘ ਵਾਲਾ ਮਦਰਸੇ ਦੇ। ਅੱਛਾ ਬਾਈ ਜੀ, ਜਿਹੜਾ ਇਹ ਹੁਣ ਆਪਣੇ ਕੋਲੇ ਰੈਡੀ ਹੋਇਆ ਪਿਆ ਲਗਭਗ ਕਿ ਇਹਦੇ ਵਿੱਚ ਕੁਝ ਰਹਿੰਦਾ?
ਨਹੀਂ, ਹਲੇ ਚੱਲਦਾ ਜੀ ਕੰਮ, ਇਹ ਕਰੀ ਜਾਂਦੇ ਮਾੜਾ ਮਾੜਾ, ਕੋਈ ਬਰੀਕ ਕੰਮ ਰਹਿੰਦਾ ਹੁੰਦਾ, ਉਹ ਨਾਲ ਦੀ ਨਾਲ ਚੱਲੀ ਜਾਂਦਾ ਜੀ।
ਠੀਕ ਹੈ, ਚੱਲ ਹਾਂ ਠੀਕ ਹੈ। ਤੇ ਇਹ ਜਿਵੇਂ ਕਿੰਨੇ ਕੁ ਕਿਲੋਮੀਟਰ ਤੋਂ ਦੂਰ ਤੋਂ ਆਪਣੇ ਕੋਲੇ ਇਹ ਜਿਹੜਾ ਆਰਡਰ ਆਪਣੇ ਕੋਲੇ ਆਇਆ?
ਆਪਣੇ ਕੋਲੇ ਪੂਰੇ ਇੰਡੀਆ ਤੋਂ ਆਉਂਦੇ ਆ ਜੀ, ਇਹ ਵੀ ਮੈਨੂੰ ਲੱਗਦਾ ਛੇ ਪੰਜ ਛੇ ਕਿਲੋ ਸੌ ਕਿਲੋਮੀਟਰ ਤੋਂ, ਉਹ ਸੱਤ ਸੌ ਕਿਲੋਮੀਟਰ ਤੋਂ ਦੂਰ ਆ ਇੱਥੋਂ, ਯੂਪੀ ਤੋਂ।
ਠੀਕ ਹੈ, ਯੂਪੀ ਤੋਂ।
ਤੇ ਆਪਣੇ ਕੋਲੇ ਬਾਈ ਸਾਰੇ ਇੰਡੀਆ 'ਚ ਹੀ ਆਰਡਰ ਆਉਂਦੇ ਆ ਜੀ।
ਇੰਡੀਆ ਤੋਂ ਬਾਹਰ ਤੋਂ ਵੀ ਵੈਸੇ ਮੇਰੇ ਕੋਲ ਆਉਂਦੇ ਹਨਾ?
ਹਾਂਜੀ, ਬਾਹਰ ਤੋਂ ਬਾਹਰ ਤੋਂ ਵੀ ਆ ਜਾਂਦੇ।
ਤੇ ਜਿਹੜਾ ਡਿਲੀਵਰੀ ਦਾ ਸਿਸਟਮ ਫਿਰ ਉਹ ਆਪਾਂ ਇੱਥੋਂ ਡਿਲੀਵਰ ਕਰਨਾ ਹੁੰਦਾ ਕਿ ਆਪ ਵੀ ਲਾ ਕੇ ਲੈ ਜਾਂਦੇ ਕੋਈ?
ਹਾਂਜੀ ਹਾਂਜੀ, ਇੱਥੋਂ ਆਪਾਂ ਨਹੀਂ ਆਪ ਸ਼ੌ ਇਹ ਤਾਂ ਅਗਲੇ ਦੇ ਡਿਪੈਂਡ ਕਰਦਾ ਵੀ ਜੇ ਅਗਲੇ ਨੇ ਕਹਿੰਦਾ ਵੀ ਪੰਜਾਬ 'ਚ ਅਸੀਂ ਆਉਣਾ ਘੁੰਮਣ ਫਿਰਨ, ਅਸੀਂ ਆਪੇ ਲੈ ਜਾਂਗੇ ਜੀ।
ਅਗਲੇ ਦੀ ਚੋਇਸ ਆ ਹਨਾ। ਠੀਕ ਹੈ, ਡਿਲੀਵਰ ਵੀ ਕਰ ਦਿੰਦੇ।
ਹੂੰ।
ਤੇ ਜਿਹੜੇ ਇਹਨਾਂ ਦੇ ਜਿਵੇਂ ਡਰੈਸ ਅਪ ਦੀ ਗੱਲ ਕਰੀਏ ਤਾਂ ਹੂਬਹੂ ਆਪਾਂ ਨੂੰ ਉਵੇਂ ਹੀ ਲੱਗਦਾ ਹਨਾ, ਇਹ ਅਗਲੇ ਦੀ ਚੁਆਇਸ ਆ ਕਿ ਇਹ ਵੀ ਇਹਦੇ ਵਿੱਚ ਵੀ ਆਪਣਾ ਹੀ ਹੁੰਦਾ?
ਨਹੀਂ ਨਹੀਂ, ਡਰੈਸ ਤਾਂ ਅਗਲੇ ਦੇ ਹਿਸਾਬ ਨਾਲ ਹੀ ਹੁੰਦੀ ਹੈ ਵੀ ਆਪਾਂ ਹਾਂ ਇਦਾਂ ਦੀ ਡਰੈਸ, ਜਾਣੀ ਹਾਈਟ ਅਗਲੇ ਤੋਂ ਅਸੀਂ ਪੁੱਛ ਲੈਂਦੇ ਹਾਂ ਵੀ ਇੰਨੀ ਹਾਈਟ ਹੁੰਦੀ ਹੈ, ਉਸੇ ਹਿਸਾਬ ਨਾਲ ਹੀ ਤਿਆਰ ਕਰਦੇ ਹਾਂ।
ਠੀਕ ਹੈ, ਵੀ ਜਿਹੜੇ ਜਿਹੜੇ ਹਾਈਟ ਪੁੱਛ ਲੈਣੇ ਆ। ਠੀਕ ਹੈ, ਓਕੇ। ਤੇ ਇਹ ਫਿਰ ਨਾਲ ਤਸਵੀਰ ਵਗੈਰਾ ਦੇ ਜਾਂਦੇ ਹੋਣਗੇ ਹਨਾ, ਤਸਵੀਰ ਤੋਂ ਦੇਖ ਵੇਖ ਕੇ ਤੁਸੀਂ।
ਹਾਂਜੀ ਹਾਂਜੀ ਹਾਂਜੀ, ਤਸਵੀਰ ਤੋਂ ਦੇਖ ਕੇ ਹੀ ਬਣਦਾ ਨਾ।
ਠੀਕ ਹੈ। ਤੇ ਇਹ ਜਿਹੜਾ ਮਤਲਬ ਬਹੁਤ ਵੱਡਾ ਤੁਹਾਡਾ ਜਿਹੜਾ ਏਰੀਆ ਦੇ ਵਿੱਚ ਤੁਸੀਂ ਬਣਾਇਆ ਹੋਇਆ, ਤੇ ਨਾਲ ਮੈਂ ਦੇਖਿਆ ਵੀ ਬਣਿਆ ਵੀ ਬਹੁਤ ਕੁਝ ਪਿਆ, ਤੇ ਇੰਨਾ ਜ਼ਿਆਦਾ ਮੈਨੇਜਮੈਂਟ ਜਿਹੜੀ ਤੁਸੀਂ ਫਿਰ ਇਕੱਲੇ ਕਿਵੇਂ ਕਰ ਪਾਉਣੇ ਕਿ ਹੋਰ ਟੀਮ ਕਾਫੀ ਆਪਣੀ ਵਿੱਚ ਹੋਰ ਮੈਂਬਰ ਵੀ ਕੰਮ ਕਰਦੇ ਨੇ?
ਇਹ ਆਪਣੀ ਬਾਰਾਂ ਤੇਰਾਂ ਬੰਦਿਆਂ ਦੀ ਟੀਮ ਹੈ, ਅਲੱਗ-ਅਲੱਗ ਡਿਊਟੀਆਂ, ਉਸੇ ਹਿਸਾਬ ਨਾਲ ਹੀ ਕੰਮ ਚੱਲੀ ਜਾਂਦਾ ਰਹਿੰਦਾ।
ਠੀਕ ਹੈ, ਓਕੇ, ਠੀਕ।
ਬਾਕੀ ਕਲਾ ਦਾ ਕੰਮ ਇਹ ਤਾਂ ਹੈ ਨਹੀਂ ਵੀ ਕੋਈ ਜ਼ੋਰ ਦਾ ਕੰਮ ਹੈ, ਚੱਕ ਚੱਕ ਕੇ ਚੀਜ਼ਾਂ ਸਿੱਟੀ ਜਾਣੀਆਂ, ਇਹਦਾ ਹੌਲੀ ਹੌਲੀ ਕਰਨਾ ਪੈਂਦਾ।
ਹਾਂ ਹਾਂ ਹਾਂ, ਇਹ ਤਾਂ ਹੌਲੀ ਹੌਲੀ ਇਕਾਗਰਤਾ ਦਾ ਕੰਮ ਆ ਹਨਾ, ਬਿਲਕੁਲ ਇਕਾਗਰਤਾ ਦਾ ਕੰਮ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਜਿਵੇਂ ਕਿਸੇ ਨੇ ਬਣਵਾਉਣਾ ਹੋਵੇ ਹਨਾ, ਤੇ ਉਹ ਵੀ ਤੁਹਾਡੇ ਤੱਕ ਪਹੁੰਚ ਕਰ ਸਕਦਾ ਇੱਥੇ ਆ ਕੇ।
ਹਾਂਜੀ, ਉਹ ਵੀ ਕਰ ਸਕਦਾ ਪਹੁੰਚ ਆਪਣੇ ਕੋਲ।
ਠੀਕ ਹੈ, ਚਲੋ ਤੁਸੀਂ ਸਾਨੂੰ ਆਪਦਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਬਾਕੀ ਜਿਵੇਂ ਇਹ ਬਾਈ ਹੁਣ ਕੋਈ ਕਵੇ ਆ ਕੇ ਵੀ ਸਾਡੇ ਮੁੰਡੇ ਨੂੰ ਸਿਖਾ ਦੇ, ਜਾਂ ਕੋਈ ਕਵੇ ਵੀ ਮੈਂ ਸਿੱਖਣਾ, ਐਂ ਵੀ ਹੋ ਸਕਦਾ ਕਿ ਇਹ ਗੱਲ ਨਹੀਂ ਹੋ ਸਕਦੀ?
ਨਹੀਂ ਹੋ ਸਕਦਾ ਬਈ, ਪਰ ਗੱਲ ਉਹ ਵੀ ਹੁਣ ਤਾਂ YouTube ਤੇ ਬਥੇਰੇ ਸਿੱਖੀ ਜਾਂਦੇ ਆ, ਹੁਣ ਤਾਂ ਆ ਕੇ ਸਾਨੂੰ ਸਿਖਾਉਂਦੇ ਆ ਜਿਹੜਾ ਵੀ ਕੋਈ ਆਉਂਦਾ।
ਹੂੰ ਹੂੰ
ਹੁਣ ਉਹ ਜ਼ਮਾਨਾ ਸਿੱਖਣ ਸਿਖਾਉਣ ਵਾਲਾ ਤਾਂ ਮੇਰੇ ਹਿਸਾਬ ਨਾਲ ਖਤਮ ਹੀ ਹੈ।
ਉਸਤਾਦ ਉਸਤਾਦ ਚੇਲੇ ਵਾਲੀ ਗੱਲਬਾਤ ਹੁਣ ਬਹੁਤ ਘੱਟ ਬਹੁਤ ਹੋ ਗਈ।
ਹੁਣ ਤਾਂ ਕਹਿੰਦੇ ਵੀ ਨਹੀਂ ਯਾਰ, ਮੈਂ ਤਾਂ YouTube ਤੇ ਤਾਂ ਹੀ ਵੇਖਿਆ ਸੀ, ਉੱਥੇ ਤਾਂ ਮੈਂ ਐਂ ਦੇਖਿਆ ਸੀ।
ਨਹੀਂ ਨਹੀਂ, ਇਹ ਤਾਂ ਇਹ ਦੀ ਗੱਲ ਹੈਗੀ, ਗੁਰੂ ਬਿਨਾਂ ਜਿਵੇਂ ਕਹਿੰਦੇ ਹੁੰਦੇ ਗੱਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ, ਗੁਰੂ ਦਾ ਉਦਾਹਰਨ ਵੈਸੇ ਕਰਨਾ ਹੀ ਪੈਂਦਾ।
ਹਾਂ ਹੂੰ,
ਜਿਵੇਂ ਉਹੀ ਗੱਲ ਆ ਵੀ ਇਹ ਜਿਹਦੇ ਅੰਦਰ ਹੋਇਆ ਸ਼ੁਰੂ ਤੋਂ ਉਹਨੇ ਇੰਟਰਸਟ ਲੈਣਾ ਇਸ ਚੀਜ਼ 'ਚ।
ਉਹਨੇ ਉਹਨੇ ਸਿੱਖ ਹੀ ਜਾਣਾ।
ਹਾਂ, ਉਹਨੇ ਸਿੱਖ ਵੀ ਜਾਣਾ ਤੇ ਇੰਟਰਸਟ ਵੀ ਉਹਦਾ ਹੀ ਬਣਨਾ। ਤੇ ਜਿਵੇਂ ਇੱਕ ਉੱਥੇ ਆਪਣੇ ਪੰਜਾਬ ਦੇ ਵਿੱਚ ਨਾ ਧਾਰਮਿਕ ਸਥਾਨ ਮਹਿਤਿਆਣਾ ਸਾਹਿਬ ਬਣਿਆ ਹੋਇਆ ਨਾ, ਤੇ ਮਹਿਤਿਆਣਾ ਸਾਹਿਬ ਵੀ ਕਾਫੀ ਜਿਹੜੇ ਸਟੈਚੂ ਉੱਥੇ ਲੱਗੇ ਹੋਏ ਨੇ, ਤੇ ਉੱਥੇ ਵੀ ਆਪਣੇ।
ਬਿਲਕੁਲ। ਹਾਂਜੀ ਹਾਂਜੀ। ਹਾਂ, ਉੱਥੇ ਆਪਾਂ ਪੰਦਰਾਂ ਸਾਲ ਕੰਮ ਕੀਤਾ ਲਗਾਤਾਰ, ਤੇ ਕਾਫੀ ਕੰਮ ਕੀਤਾ।
ਅੱਛਾ, ਠੀਕ ਹੈ,
ਤੇ ਫਿਰ ਮੈਂ ਤੇਰਾਂ ਚੌਦਾਂ ਦੇ ਵਿੱਚ ਇੱਥੇ ਆ ਗਿਆ ਸੀ ਪਿੰਡ ਮਾਣੂਕੇ।
ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਧਾਰਮਿਕ ਵੀ ਆਪਾਂ ਕਰਦੇ ਤਾਰ ਹੈ ਨਾ, ਜਿਵੇਂ ਸ਼ਹੀਦਾਂ ਸਿੰਘਾਂ ਦੇ ਕੁਝ ਵੀ ਐਵਰੀਥਿੰਗ ਹੈ ਨਾ,
ਹਾਂਜੀ ਹਾਂਜੀ, ਸ- ਸਾਰੇ ਤਰ੍ਹਾਂ ਦੇ, ਸਾਰੇ ਤਰ੍ਹਾਂ ਦੇ। ਹਾਂਜੀ, ਸਾਰੇ ਧਰਮਾਂ ਦਾ ਕੰਮ ਕਰੀਦਾ ਜੀ।
ਸਾਰੇ ਧਰਮਾਂ ਦਾ ਕੰਮ ਹੈ।
ਹਾਂਜੀ।
ਓਕੇ। ਤੇ ਜਿਹੜਾ ਇਹਦੇ ਵਿੱਚ ਮਟੀਰੀਅਲ ਜਿਵੇਂ ਆਪਾਂ ਯੂਜ਼ ਕਰਦੇ ਆ, ਕੋਈ ਟੋਟਲੀ ਸੀਮਟ ਜਾਂ ਕੁਛ ਕਿ ਹੋਰ ਕਿਤੇ ਪਲਾਸਟਿਕ ਵੀ ਵਰਤੀ?
ਨਹੀਂ, ਇਹ ਕਾਰ ਕਾਰਬਨ ਫਾਈਬਰ ਹੁੰਦਾ।
ਅੱਛਾ,
ਹਾਂ, ਇਹ ਕਾਰਬਨ ਫਾਈਬਰ ਹੁੰਦਾ ਤੇ ਸਾਰਾ ਉਸੇ ਨਾਲ ਹੀ ਤਿਆਰ ਕਰਦੇ ਆ।
ਠੀਕ ਹੈ। ਮਤਲਬ ਇਹਦੇ ਚ ਪਲਾਸਟਿਕ ਦਾ ਕਿਤੇ ਵੀ ਜ਼ਿਆਦਾ ਯੂਜ਼ ਨਹੀਂ ਹੁੰਦਾ ਨਾ, ਪਲਾਸਟਿਕ ਨਹੀਂ।
ਹਾਂ ਜੀ।
ਪੇਂਟ ਵਗੈਰਾ ਵੀ ਇਹ ਸਪੈਸ਼ਲ ਹੁੰਦੇ ਨੇ ਕਿ ਆਮ ਨਾਰਮਲ?
ਨਹੀਂ, ਪੇਂਟ ਤਾਂ ਆਪਣੇ ਆਮ ਨਾਰਮਲ ਹੀ ਹੁੰਦੇ ਆ, ਉਹ ਜਾਣੀ ਵਧੀਆ ਕੁਆਲਿਟੀ ਦੇ ਹੁੰਦੇ ਆ।
ਠੀਕ ਹੈ, ਵਧੀਆ ਕਮਾਂਡ।
ਹਾਂ, ਚੰਗੇ ਪੇਂਟ ਹੁੰਦੇ ਆਪਦੇ ਹਿਸਾਬ ਨਾਲ ਕਰੀ।
ਉਹ ਮਿਕਸਚਰ ਆਪਦੇ ਹਿਸਾਬ ਨਾਲ ਤੁਸੀਂ ਬਣਾਉਣੇ ਹੋਵੋਗੇ ਨਾ ਮਿਕਸ ਕਰਕੇ।
ਹਾਂਜੀ ਹਾਂਜੀ।
ਜਿਵੇਂ ਹੁਣ ਆਪਾਂ ਉਧਰ ਜੇ ਗੱਲ ਕਰੀਏ ਤਾਂ ਹੁਣ ਏਜ ਦੇ ਹਿਸਾਬ ਨਾਲ ਜਿਵੇਂ ਬਣਾਇਆ ਤੇ ਉਮਰ ਦੇ ਲਿਹਾਜ਼ ਦੇ ਨਾਲ ਜਿਹੜੀਆਂ ਮੂੰਹ ਦੇ ਉੱਪਰ ਥੋੜੇ ਥੋੜੇ ਰਿੰਕਲ ਜਾਂ ਥੋੜੀਆਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਹਨਾ, ਉਹ ਵੀ ਕੱਲੀ ਕੱਲੀ ਚੀਜ਼ ਭਾਜੀ ਹੁਣਾਂ ਨੇ ਇੱਕ ਇੱਕ ਝੁਰੜੀ ਜਾਂ ਜਿਵੇਂ ਗੱਲ ਕਰੀਏ ਵਾਲ ਹੋ ਗਏ ਜਾਂ ਆਈਬ੍ਰੋਜ਼ ਹੋ ਗਏ, ਆਈਬ੍ਰੋ ਦੇ ਉੱਪਰ ਜਿਹੜੇ ਵਾਲ ਆ ਭਰਵੱਟਿਆਂ ਦੇ ਕੱਲੇ ਕੱਲੇ ਉਹ ਵੀ ਐਨ ਹੂ ਬਹੂ ਬਣਾਉਂਦੇ ਨੇ ਬਾਈ ਹੁਣੀ।
ਹਾਂਜੀ ਹਾਂਜੀ।
ਇੰਨੀ ਜ਼ਿਆਦਾ ਕੁਦਰਤ ਦੀ, ਗੁਰੂ ਸਾਹਿਬ ਦੀ ਇੰਨੀ ਜ਼ਿਆਦਾ ਬਖਸ਼ਿਸ਼ ਆ ਬਾਈ ਹੁਣਾਂ ਦੇ ਉੱਤੇ। ਤੇ ਉਹੀ ਗੱਲ ਮੈਂ ਤਾਂ ਕੀਤੀ ਕਿ ਭਾਜੀ ਹੁਣਾਂ ਦੇ ਹੱਥਾਂ ਦੇ ਵਿੱਚ ਜਾਦੂ ਹੈ ਵੀ ਹਰ ਇੱਕ ਚੀਜ਼ ਦਾ ਜਿਹੜਾ ਸਟੈਚੂ ਤਿਆਰ ਕਰ ਸਕਦੇ ਨੇ। ਬਾਈ ਜੀ, ਜੇ ਆਪਾਂ ਇਹਨਾਂ ਦੀ ਲਾਈਫ ਦੀ ਗੱਲ ਕਰੀਏ, ਜਿਵੇਂ ਹਨਾ ਇੱਕ ਸਟੈਚੂ ਤਿਆਰ ਹੋ ਗਿਆ ਮੰਨ ਲਓ ਤਿੰਨ ਮਹੀਨੇ ਲੱਗ ਕੇ, ਤੇ ਇਹ ਕਿੰਨਾ ਚਿਰ ਸੇਫ ਰਹਿ ਸਕਦਾ ਜਾਂ ਇਹਦੀ ਲਾਈਫ?
ਦੇਖੋ ਜੀ, ਜੇ ਤਾਂ ਆਪਾਂ ਸਟੈਚੂ ਨੂੰ ਛਾਵੇਂ ਰੱਖਦੇ ਹਾਂ, ਅੰਦਰ ਰੱਖਦੇ ਜਾਂ ਛਾਂ ਕਰਕੇ ਰੱਖਦੇ ਹਾਂ, ਤਾਂ ਇਹਦੀ ਕਾਫੀ ਲਾਈਫ ਆ।
ਹਾਂਜੀ, ਠੀਕ ਹੈ।
ਮੈਂ ਕਹਿ ਸਕਦਾ ਵੀ ਸੌ ਸਾਲ ਤੱਕ ਇਹਨੂੰ ਕੁਛ ਨਹੀਂ ਹੁੰਦਾ ਜੀ।
ਅੱਛਾ, ਸੌ ਸਾਲ ਤੱਕ ਕੱਢ ਸਕੂਦਾ।
ਹਾਂਜੀ, ਧੁੱਪ ਦੇ ਵਿੱਚ ਇਹਨੂੰ ਪ੍ਰੋਬਲਮ ਆ ਜਾਂਦੀ ਹੈ, ਕਲਰ ਦੀ ਪ੍ਰੋਬਲਮ ਆ ਜਾਂਦੀ ਹੈ, ਤੇ ਕਿਉਂਕਿ ਧੁੱਪ ਆਪਣੇ ਹਾਰਡ ਬਹੁਤ ਪੈਂਦੀ ਹੈ, ਧੁੱਪ ਦੇ ਵਿੱਚ ਨਹੀਂ ਇੰਨਾ ਕਾਮਯਾਬ ਜੀ।
ਹੂੰ ਹੂੰ। ਹਾਂਜੀ, ਠੀਕ ਹੈ। ਤੇ ਇਹ ਜਿਹੜਾ ਪੇਂਟ ਵਗੈਰਾ ਉਹ ਵੀ ਮਤਲਬ ਜੇ ਤਾਂ ਛਾਵੇਂ ਹੋਵੇ ਫਿਰ ਉਹ ਵੀ ਨਹੀਂ ਜਲਦੀ,
ਛਾਵੇਂ ਤਾਂ ਹਾਂਜੀ ਪੇਂਟ ਦਸ ਪੰਦਰਾਂ ਸਾਲ ਕੱਢ ਜਾਂਦਾ।
ਤੇ ਇਹ ਰੀਪੇਂਟ ਵੀ ਹੋ ਜਾਂਦਾ ਬਾਅਦ ਚ ਹਨਾ, ਪੇਂਟ ਜੇ ਖਰਾਬ ਹੋ ਜੇ ਦੁਬਾਰਾ ਵੀ ਪੇਂਟ ਹੋ ਜਾਂਦਾ।
ਹਾਂਜੀ ਹਾਂਜੀ, ਹੋ ਜਾਂਦਾ ਰੀਪੇਂਟ ਵੀ, ਦੁਬਾਰਾ ਵੀ ਹੋ ਜਾਂਦਾ ਹੈ।
ਤੇ ਉਵੇਂ ਜੇ ਵਾਟਰਪ੍ਰੂਫ ਦੀ ਗੱਲ ਕਰੀਏ ਤਾਂ ਪਾਣੀ ਦਾ ਕਿੰਨਾ ਕੁ ਅਸਰ ਇਹਨਾਂ ਤੇ ਹੁੰਦਾ ਜੀ?
ਪਾਣੀ ਦਾ ਕੋਈ ਅਸਰ ਨਹੀਂ। ਇਹ ਹਾਂ, ਵਾਟਰ ਫੁੱਲ ਵਾਟਰ ਪ੍ਰੂਫ ਹੈ।
ਪਾਣੀ ਤਾਂ ਕੋਈ ਇਹਨਾਂ ਦੇ ਜਿਵੇਂ ਮੀਂਹ ਕਣੀ ਦਾ ਇਹਨਾਂ ਨੂੰ ਕੋਈ ਡਰ ਨਹੀਂ ਹਨਾ, ਜਾਂ ਉਵੇਂ ਇਹਨੂੰ ਫਿਰ ਆਪਾਂ ਇਹ ਵਾਸ਼ੇਬਲ ਵੀ ਕਹਿ ਸਕਦੇ ਹਾਂ, ਧੁੱਪ ਵੀ ਜਾਂਦਾ, ਧੂੜ ਮਿੱਟੀ ਪੈ ਜੇ ਜ਼ਿਆਦਾ ਤੇ ਇਹਨੂੰ ਆਪਾਂ ਧੋ ਵੀ ਸਕਦੇ ਹਾਂ ਹਨਾ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਨਾ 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 ਨਾ। ਹਾਂਜੀ, ਬਸ ਧੁੱਪ, ਹਾਂ, ਧੋ ਧੋਤਾ ਵੀ ਜਾਂਦਾ। ਹਾਂਜੀ ਹਾਂਜੀ, ਧੋ ਵੀ ਸਕਦੇ ਇਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਨੂੰ।
ਠੀਕ ਹੈ।
ਹੂੰ।
ਹੁਣ ਡਾਕਟਰ ਮਨਮੋਹਨ ਸਿੰਘ ਹੁਣਾਂ ਦਾ ਇੱਥੇ ਬਾਈ ਜੀ ਹੁਣਾਂ ਨੇ ਸਟੈਚੂ ਤਿਆਰ ਕੀਤਾ ਹੈ, ਆਦਮਕਾਦ ਬੁੱਤ ਤਿਆਰ ਕੀਤਾ ਹੈ, ਤੇ ਇਹਦੇ ਕੋਲ ਖੜਿਆਂ ਨੂੰ ਸਾਨੂੰ ਐ ਮਹਿਸੂਸ ਹੋਈ ਜਾਂਦਾ ਵੀ ਹੁਣ ਵੀ ਕੋਈ ਗੱਲ ਕਰਨਗੇ, ਹੁਣ ਵੀ ਉੱਠ ਕੇ ਬੋਲਣਗੇ, ਹੁਣ ਵੀ ਬੋਲਣਗੇ। ਮਤਲਬ ਹੂ ਬਹੂ ਇਨ ਬਿਨ ਭਿੰਨ ਉਹੀ ਜਿਹੜੀ ਐਨਕ ਦਾ ਸਟਾਈਲ ਜਾਂ ਇਹਨਾਂ ਦੀ ਪਗੜੀ ਦਾ ਸਟਾਈਲ ਕਰੀਏ, ਦਸਤਾਰ ਦਾ, ਦਾੜੀ ਦਾ, ਡਰੈਸ ਅਪ, ਸਾਰਾ ਕੁਝ, ਜੁੱਤੀ ਤੱਕ ਵੀ ਜਿਹੜੀ ਆ ਹੂ ਬਹੂ ਡਾਕਟਰ ਮਨਮੋਹਨ ਸਿੰਘ ਹੁਣਾਂ ਦਾ ਜਿਵੇਂ ਉਹਦਾ ਲਾਈਫ ਸਟਾਈਲ ਸੀ ਸਾਰਾ ਉਵੇਂ ਤਿਆਰ ਕੀਤਾ ਜਿਵੇਂ ਫੋਟੋ ਕਾਪੀ ਹੁੰਦੀ ਹੈ। ਤੇ ਬਾਈ ਜੀ, ਇਹ ਜਿਹੜਾ ਤੁਸੀਂ ਡਾਕਟਰ ਮਨਮੋਹਨ ਸਿੰਘ ਦਾ ਤਿਆਰ ਕੀਤਾ ਸਟੈਚੂ ਰੈਡੀ, ਇਹ ਆਰਡਰ ਤੇ ਕਿਸੇ ਨੇ ਮੰਗਵਾਇਆ ਕਿ ਜਾਂ ਇਹ ਆਪਣੇ ਆਰਟ ਗੈਲਰੀ ਦੇ ਵਿੱਚ ਇਹ ਹਿੱਸਾ ਬਣਾਉਣਾ ਇਹਦਾ?
ਇਹ ਪਹਿਲਾਂ ਆਪਾਂ ਆਪਣੇ ਵਾਸਤੇ ਤਿਆਰ ਕੀਤਾ ਸੀ, ਤੇ ਉਦੋਂ ਬਾਅਦ ਕਾ- ਇੱਕ ਆਰਡਰ ਵਾਸਤੇ ਦਿੱਤਾ ਵੀ ਸਟੈਚੂ।
ਠੀਕ ਹੈ। ਮਤਲਬ ਇਹਦੇ ਨਾਲ ਦੇ ਉਦੋਂ ਬਾਅਦ ਹੋਰ ਤਿਆਰ ਹੋ ਗਈ ਹੈ ਨਾ।
ਹਾਂਜੀ, ਸੇਮ, ਹਾਂਜੀ ਹਾਂ।
ਆ ਇਹ ਤੁਸੀਂ ਸਾਰਿਆਂ ਨੇ ਵੀ ਦੇਖੀ ਹੋਊਗੀ ਰੀਲ ਇਹਦੀ, ਜਾਂ Instagram ਤੇ ਜਾਂ YouTube ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤੇ ਇਹ ਭਾਜੀ ਹੁਣਾਂ ਨੇ ਤਿਆਰ ਕੀਤੀ ਸੀ, ਇਹ ਜਿਹੜਾ ਸਟੈਚੂ ਰੈਡੀ ਭਾਜੀ ਹੁਣਾਂ ਨੇ ਕੀਤਾ ਸੀ। ਤੇ ਇਹਦੇ ਤੇ ਭਾਜੀ ਕਿੰਨਾ ਕੁ ਟਾਈਮ ਲੱਗਾ ਜਿਹੜਾ ਇਹਨਾਂ ਦਾ?
ਇਹ ਤਾਂ ਅਸੀਂ ਬਹੁਤ ਜਲਦੀ ਬਣਾਇਆ ਸੀ, ਕਿਉਂਕਿ ਸਾਰੀ ਟੀਮ ਲਾ ਕੇ ਦਿਨ ਪਰ ਰਾਤ ਕਰਕੇ ਬਣਾਇਆ ਸੀ। ਬਹੁਤ ਥੋੜੇ ਦਸ ਕੁ ਦਿਨਾਂ ਦੇ ਵਿੱਚ ਵਿੱਚ ਹੀ ਤਿਆਰ ਕਰ, ਹਾਂ, ਉਹਦੇ ਕਰਿਆ ਸੀ।
ਇਹ ਮੇਰੇ ਖਿਆਲ ਜਦੋਂ ਇਹ ਮਤਲਬ ਇਹਨਾਂ ਦੀ ਡੈਥ ਹੁੰਦੀ ਹੈ ਨਾ, ਉਹ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜਾ ਬਣਿਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਰੈਡੀ ਕੀਤਾ ਤੁਸੀਂ ਜਲਦੀ ਜਲਦੀ।
ਹੂੰ।
ਤੇ ਇੱਕ ਸਿੱਧੂ ਮੂਸੇਵਾਲਾ ਦਾ ਵੀ ਤੁਸੀਂ ਸਟੈਚੂ ਜਿਹੜਾ ਰੈਡੀ ਕੀਤਾ ਹੋਇਆ, ਉਹ ਉੱਥੇ ਬਣ ਕੇ ਗਿਆ ਹਨਾ,
ਹਾਂ, ਉਹ ਵੀ ਆਪ ਆਪੇ ਆਪੇ ਹੀ ਤਿਆਰ ਕੀਤਾ। ਹਾਂਜੀ, ਆਪਣੇ ਵੀ ਇੱਥੇ ਬਾਹਰ ਲੱਗਿਆ ਹੋਇਆ ਸਟੈਚੂ।
ਬਾਹਰ ਵੀ ਲੱਗਿਆ। ਤੇ ਉੱਥੇ ਜਿਹੜਾ ਬਾਈ ਦੀ ਜਗ੍ਹਾ ਤੇ ਲੱਗਾ ਉਹ ਵੀ ਉਹ ਵੀ ਤੁਸੀਂ ਤਿਆਰ, ਹਾਂਜੀ ਤੁਸੀਂ ਤਿਆਰ ਕੀਤਾ।
ਹਾਂਜੀ, ਉਹ ਵੀ ਆਪਾਂ ਹੀ ਤਿਆਰ ਕੀਤਾ, ਇੱਥੋਂ ਹੀ ਬਣ ਕੇ ਗਿਆ ਆਪਣੇ ਕੋਲ।
ਤੇ ਇੱਧਰ ਜਿਹੜੇ ਸਟੈਚੂ ਹੋਰ ਵੀ ਰੈਡੀ ਹੋਏ ਪਏ ਨੇ, ਇੱਧਰ ਮਾਤਾ ਜੀ ਨੇ ਤੇ ਨਾਲ ਬਾਪੂ ਜੀ ਨੇ, ਉਹ ਵੀ ਹੂ ਬਹੂ।
ਹਾਂਜੀ ਹਾਂਜੀ।
ਬਸ ਉਹੀ ਗੱਲ ਮੈਂ ਫੇਰ ਕਰਨੀ ਚਾਹੂੰਗਾ ਕਿ ਦਾੜੀ ਦੇ ਮੁੱਛ ਦੇ ਵਾਲ ਤੱਕ ਜਾਂ ਜਿਹੜੇ ਉਮਰ ਦੇ ਲਿਹਾਜ਼ ਨਾਲ ਚਿਹਰੇ ਦੇ ਉੱਤੇ ਆ ਜਾਂਦੇ ਨੇ ਰਿੰਕਲ ਹਨਾ, ਝੁਰੜੀਆਂ, ਉਹ ਵੀ ਸਾਰਾ ਕੁਝ ਉਵੇਂ ਹੀ ਤਿਆਰ ਕੀਤਾ ਜਾਂਦਾ। ਤੇ ਬਾਈ ਜੀ ਇਹ ਇਹ ਵੀ ਕਿਸੇ ਦੇ ਆਰਡਰ ਤੇ ਤਿਆਰ ਹੋਏ?
ਹਾਂਜੀ ਹਾਂਜੀ, ਬਿਲਕੁਲ।
ਫੈਮਿਲੀ ਮੈਂਬਰ ਜਿਹੜੇ ਹਨਾ ਕਿਸੇ ਉਹਨਾਂ ਨੇ ਤਿਆਰ ਕਰਵਾਏ।
ਹਾਂਜੀ ਹਾਂਜੀ ਹਾਂ।
ਠੀਕ ਹੈ ਤੁਹਾਡੇ ਤੋਂ। ਤੇ ਹੁਣ ਜਿਹੜਾ ਸਿੱਧੂ ਮੂਸੇਵਾਲਾ ਦਾ ਜਿਹੜਾ ਉਹ ਬਾਹਰ ਲੱਗਿਆ ਹੋਇਆ।
ਤੇ ਬਾਕੀ ਅਸੀਂ ਇੱਕ ਵਾਰੀ ਸਾਰੀ ਆਰਟ ਗੈਲਰੀ ਬਾਈ ਹੁਣਾਂ ਨੇ ਜਿਹੜੀ ਬਣਾਈ ਹੋਈ ਆ, ਉਹ ਤੁਹਾਨੂੰ ਦਿਖਾ ਦਿੰਨੇ ਆ ਕਿ ਬਾਈ ਹੁਣਾਂ ਨੇ ਆਪਦੀ ਆਰਟ ਗੈਲਰੀ ਦੇ ਵਿੱਚ ਵੱਖ-ਵੱਖ ਕਿਸਮ ਦੇ ਜਿਹੜੇ ਸਟੈਚੂ ਰੈਡੀ ਕਰਕੇ ਰੱਖੇ ਹੋਏ ਆ। ਚਾਹੇ ਉਹ ਜਾਨਵਰ ਦੀ ਗੱਲ ਕਰੀਏ ਜਾਂ ਸ਼ਹੀਦਾਂ ਸਿੰਘਾਂ ਦੀ ਗੱਲ ਕਰੀਏ ਜਾਂ ਕੋਈ ਮਹਾਨ ਪੁਰਸ਼ ਜਿਹੜੇ ਹੋਏ ਨੇ ਦੁਨੀਆ ਤੇ ਉਹਨਾਂ ਦੀ ਗੱਲ ਕਰੀਏ, ਹਰ ਇੱਕ ਕਿਸਮ ਦਾ ਸਟੈਚੂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੂਗਾ ਬਾਈ ਹੁਣਾਂ ਦੀ ਆਰਟ ਗੈਲਰੀ ਦੇ ਵਿੱਚ। ਪਿੰਡ ਮਾਣੂਕੇ ਗਿੱਲ ਆ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਆ ਹੈ, ਬਿਲਕੁਲ ਜੀਟੀ ਰੋਡ ਦੇ ਉੱਤੇ ਹੀ ਪੈਂਦਾ। ਤੇ ਬਾਕੀ ਸਕਰੀਨ ਦੇ ਉੱਤੇ ਬਾਈ ਹੁਣਾਂ ਦਾ Instagram ਅਕਾਊਂਟ, YouTube ਦਾ ਲਿੰਕ ਤੇ Facebook ਦਾ ਲਿੰਕ ਦਿੱਤਾ ਹੋਇਆ, ਤੁਸੀਂ ਫੋਲੋ ਕਰ ਸਕਦੇ ਹੋ। ਬਾਕੀ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਬਾਈ ਹੁਣਾਂ ਦਾ Instagram account ਤੇ Facebook ਤੇ YouTube ਦਾ ਲਿੰਕ ਮਿਲ ਜੂਗਾ, ਤੁਸੀਂ ਉੱਥੋਂ ਵੀ ਜਾ ਕੇ ਫੋਲੋ ਕਰ ਸਕਦੇ ਹੋ। ਬਾਈ ਹੁਣਾਂ ਦਾ ਕੰਟੈਕਟ ਨੰਬਰ ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਇਹਨਾਂ ਦੇ Instagram account ਦੇ ਉੱਪਰ ਜਾ ਕੇ ਤੁਸੀਂ ਲੈ ਸਕਦੇ ਹੋ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਜੇ ਤੁਸੀਂ ਆਪਣੇ ਕਿਸੇ ਫੈਮਿਲੀ ਮੈਂਬਰ ਦਾ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਸਟੈਚੂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ, ਬਾਈ ਹੁਣਾਂ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਬੜੀਆਂ ਘੈਂਟ ਚੀਜ਼ਾਂ ਇੱਥੇ ਸਾਨੂੰ ਦੇਖਣ ਨੂੰ ਮਿਲੀਆਂ, ਅਸੀਂ ਹੈਰਾਨ ਹੋ ਗਏ ਹਾਂ। ਜਿੰਨਾ ਕੁ ਸੋਚ ਕੇ ਆਏ ਸੀ ਉਸ ਤੋਂ ਕਿਤੇ ਜ਼ਿਆਦੀ ਪਰਾਂ ਦੀ ਗੱਲਬਾਤ ਆ। ਬਾਈ ਹੁਣਾਂ ਦੇ ਉੱਤੇ ਬੜੀ ਬਖਸ਼ਿਸ਼ ਹੈ।
ਸੋ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ, ਤੇ ਜੇ ਕਿਸੇ ਨੇ ਬਾਈ ਹੁਣਾਂ ਦੇ ਦਰਸ਼ਨ ਕਰਨੇ ਹੋਣ ਤਾਂ ਪਿੰਡ ਪਹੁੰਚ ਕਰ ਸਕਦਾ, ਮਾਣੂਕੇ ਗਿੱਲ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ। ਤੇ ਵੀਡੀਓ ਦੇਖਣ ਲਈ ਤੁਹਾਡਾ ਵੀ ਧੰਨਵਾਦ। ਠੀਕ ਲੱਗੀ ਜਾਣਕਾਰੀ ਤਾਂ ਹੋਰਾਂ ਨਾਲ ਵੀ ਸਾਂਝੀ ਕਰਿਓ। ਧੰਨਵਾਦ ਜੀ। ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਇੱਥੇ ਆਉਣ ਤੇ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।